ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਅਮਰੀਕਾ ਨਾਲ ਸਮਝੌਤੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਅੱਜ ਜਮਹੂਰੀ ਕਿਸਾਨ ਸਭਾ ਦੇ ਆਗੂਆਂ ਵੱਲੋਂ ਸ਼ਾਹਪੁਰ ਜਾਜਨ ਬੱਸ ਸਟੈਂਡ ਉੱਪਰ ਭਾਰਤ ਅਤੇ ਅਮਰੀਕਾ ਵਿਚਾਲੇ ਹੋਏ ਫਰੀ ਟਰੇਡ ਐਗਰੀਮੈਂਟ ਦਾ ਵਿਰੋਧ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨ ਆਗੂ ਨੇ ਕਿਹਾ ਕਿ ਇਸ ਵਪਾਰਕ ਸਮਝੌਤੇ ਨਾਲ ਭਾਰਤ ਦੀ ਕਿਸਾਨੀ ਬਿਲਕੁਲ ਤਬਾਹ ਹੋ ਜਾਵੇਗੀ, ਕਿਉਂਕਿ ਡੇਅਰੀ ਪ੍ਰੋਡਕਟ ਅਤੇ ਹੋਰ ਖੇਤੀ ਉਤਪਾਦਨਾਂ ਨੂੰ ਭਾਰਤ ਦੇ ਬਾਜ਼ਾਰਾਂ 'ਚ ਵੇਚਣ ਲਈ ਅਮਰੀਕਾ ਨੂੰ ਤਾਂ ਕੋਈ ਵੀ ਟੈਕਸ ਨਹੀਂ ਦੇਣਾ ਪਵੇਗਾ, ਜਿਸ ਕਾਰਨ ਉਹ ਸਸਤੇ ਉਤਪਾਦਨ ਲੈ ਕੇ ਭਾਰਤ ਦੇ ਬਾਜ਼ਾਰਾਂ ਵਿੱਚ ਉਤਾਰੇਗਾ, ਜਦਕਿ ਜੇਕਰ ਭਾਰਤ ਦੇ ਵਪਾਰੀ ਆਪਣਾ ਕੋਈ ਉਤਪਾਦਨ ਅਮਰੀਕਾ ਵਿੱਚ ਜਾਣਗੇ ਤਾਂ ਉਹਨਾਂ ਨੂੰ ਘੱਟੋ ਘੱਟ ਅਠਾਰਾਂ ਫੀਸਦੀ ਟੈਕਸ ਦੇਣਾ ਪਵੇਗਾ। ਉਹਨਾਂ ਕਿਹਾ ਕਿ ਇਸ ਸਮਝੌਤੇ ਨਾਲ ਭਾਰਤ ਦਾ ਕੋਈ ਵੀ ਫਾਇਦਾ ਨਹੀਂ ਹੋਣ ਵਾਲਾ, ਸਗੋਂ ਭਾਰਤ ਵਾਸੀਆਂ ਦਾ ਨੁਕਸਾਨ ਹੋਵੇਗਾ। ਉਹਨਾਂ ਕਿਹਾ ਕਿ ਅਮਰੀਕਾ ਦੇ ਦਬਾਅ ਵਿੱਚ ਭਾਰਤ ਵੱਲੋਂ ਕੀਤਾ ਗਿਆ ਇਹ ਸਮਝੌਤਾ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਇਸ ਸੰਘਰਸ਼ ਨੂੰ ਹੋਰ ਤਿੱਖਾ ਵਿੱਢਿਆ ਜਾਵੇਗਾ। Bureau report, all Punjab news.
ਦੇਖੋ ਜੀ, ਕੇਂਦਰ ਸਰਕਾਰ ਬਾ- ਅਹ ਵਿਰੁੱਧ ਨਾਅਰੇਬਾਜ਼ੀ ਇਸ ਕਰਕੇ ਕੀਤੀ ਗਈ ਹੈ, ਜਿਹੜਾ ਮੋਦੀ ਸਰਕਾਰ ਨੇ ਅਮਰੀਕਾ ਨਾਲ ਸਮਝੌਤਾ ਕੀਤਾ ਆ, ਮਤਲਬ ਵੀ ਅ, ਵਪਾਰ ਦਾ, ਉਹਦੇ ਵਿੱਚ ਕਿਸਾਨੀ ਤਬਾਹ ਹੋ ਜਾਣੀ ਆ। ਜਿੱਦਾਂ ਡੇਅਰੀ ਵਿਕ- ਅ, ਧੰਦਾ, ਕਿਸਾਨ, ਮਜ਼ਦੂਰ, ਛੋਟਾ ਵਪਾਰੀ ਵਰਗ ਸਾਰੇ ਮਤਲਬ ਜਿਹੜੇ ਆ ਹੋ ਜਾਣੇ ਆ। ਇਸ ਕਰਕੇ ਅਸੀਂ ਸਾਰੇ ਪੰਜਾਬ ਵਿੱਚ ਸੰਯੁਕਤ ਚਾ- ਅ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਮਤਲਬ ਵੀ ਬੰਦ ਦਾ ਸੱਦਾ ਦਿੱਤਾ। ਉਹਦੇ ਵਿਰੋਧ ਵਿੱਚ ਅੱਜ ਅਸੀਂ ਮਤਲਬ ਵੀ ਇਹ ਨਾਅਰੇਬਾਜ਼ੀ ਕੀਤੀ ਆ, ਨਾਲੇ ਰੋਸ ਪ੍ਰਗਟ ਕੀਤਾ ਹੈ।
ਜੇ ਮੰਨ ਲਓ ਇਹ ਸਮਝੌਤਾ ਲਾਗੂ ਹੁੰਦਾ ਤੇ ਇਹ 'ਚ ਕਿਸਾਨੀ ਜਿਹੜੀ ਕਿੰਨੀ ਕੁ ਪ੍ਰਭਾਵਿਤ ਹੁੰਦਾ ਜਿਹੜਾ ਹੈਗਾ ਚਾਂਸ?
ਕਿਸਾਨੀ ਜਿਹੜੀ ਦੋ ਢਾਈ ਕਿੱਲੇ ਵਾਲੀ, ਉਹ ਤੇ ਬਿਲਕੁਲ ਹੀ ਪ੍ਰਭਾਵਿਤ ਹੋ ਜਾਣੀ ਹੈ। ਛੋਟਾ ਕਿਸਾਨ ਜਿਹੜਾ ਮਤਲਬ ਵੀ ਜਿਹਨੇ ਦੋ ਚਾਰ ਪਸ਼ੂ ਰੱਖੇ ਨੇ, ਵਿਚਾਰਾ ਕੋਈ ਆਪਣੇ ਬੱਚਿਆਂ ਦੀ ਫੀਸ ਤਾਰਦਾ, ਕੋਈ ਘਰ ਦਾ ਅ, ਘਰੇਲੂ ਜਿਹੜਾ ਮਤਲਬ ਵੀ ਆਪਣਾ ਕਾਰੋਬਾਰ ਕਰਦਾ, ਉਹ ਬਿਲਕੁਲ ਤਬਾਹ ਹੋ ਜਾਣਾ। ਉਹਨਾਂ ਨੇ ਦੋ ਦੋ ਢਾਈ ਢਾਈ ਹਜ਼ਾਰ ਗਾਈਂ ਦਾ ਫਾਰਮ ਆ। ਸਾਡੇ ਇੱਥੇ ਮਤਲਬ ਇੱਕ ਦੋ ਪਸ਼ੂ ਰੱਖ ਕੇ ਗੁਜ਼ਾਰਾ ਕਰਦੇ ਨੇ। ਉਧਰਲਾ ਦੁੱਧ ਦਾ ਅਸੀਂ ਮੁਕਾਬਲਾ ਨਹੀਂ ਕਰ ਸਕਦੇ, ਉਹਨਾਂ ਦੇ ਕਿਸਾਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਉਹਨਾਂ ਦਾ ਜਿੱਦਾਂ ਜਵਾਰ ਆ, ਕਪਾਹ ਆ, ਇੱਧਰ ਆਂਧਰਾ ਪ੍ਰਦੇਸ਼ ਵਿੱਚ ਜਿਹੜਾ ਕਿਸਾਨ ਆ ਉਹ ਕਪਾਹ ਤੇ ਨਿਰਭਰ ਆ ਤੇ ਉਧਰ ਜਵਾਰ ਤੇ ਨਿਰਭਰ ਆ। ਜਵਾਰ ਵੀ ਬਾਹਰੋਂ ਆ ਜਾਣੀ ਆ ਤੇ ਇੱਧਰ ਦੀ ਜਵਾਰ ਤੇ ਸਾਡੀ ਅੱਗੇ ਰੁਲ ਰਹੀ ਆ, ਤੇ ਸਾਡਾ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਕਿਸਾਨਾਂ ਦਾ, ਜਿਹੜਾ ਬਿਲਕੁਲ ਹੀ ਤਬਾਹ ਹੋ ਜਾਣੀ ਕਿਸਾਨੀ ਸਾਡੀ ਜਿਹੜੀ ਹੈ। ਜੇ ਸਮਝੌਤਾ ਨਾ ਰੱਦ ਹੋਇਆ ਤਾਂ ਫਿਰ ਕੋਈ ਵੱਡੇ ਐਕਸ਼ਨ ਦੀ ਤਿਆਰੀ ਹੋਏਗੀ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਜਿਹੜੀ ਪਰਸੈਂਟ ਉਧਰ?
ਹਾਂਜੀ ਹਾਂਜੀ, ਜਿਹੜੀ ਉਹ ਜਿਹੜੀ ਇਧਰੋਂ ਜਾਣੀ ਉਹ ਤੇ ਸਾਢੇ ਅਠਾਰਾਂ ਪਰਸੈਂਟ ਟੈਕਸ ਆ, ਤੇ ਜਿਹੜੀ ਉਧਰੋਂ ਆਉਣੀ ਉਹ ਤੇ ਜ਼ੀਰੋ ਪਰਸੈਂਟ ਹੈ। ਉਹਨਾਂ ਨੂੰ ਕੋਈ ਟੈਕਸ ਨਹੀਂ ਹੈ। ਉਹਨਾਂ ਦਾ ਕਿਸਾਨ ਮਾਲੋ ਮਾਲ ਹੋਣਾ ਤੇ ਸਾਡਾ ਕਿਸਾਨ ਕੰਗਾਲ ਹੋਣਾ ਜੀ।
ਇਸ ਕਰਕੇ ਅਸੀਂ ਆਨੇ ਵੀ ਇਹ ਜਿਹੜਾ ਸਮਝੌਤਾ ਹੈ ਰੱਦ ਹੋਣਾ ਚਾਹੀਦਾ।
ਜੇ ਮੰਨ ਲਓ ਸਮਝੌਤਾ ਰੱਦ ਨਹੀਂ ਹੁੰਦਾ, ਫਿਰ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਜੋ ਸੰਯੁਕਤ ਕਿਸਾਨ ਮੋਰਚਾ ਕਾਲ ਦਾ ਹੈਗਾ, ਉਹਦੇ ਕਾਲ ਦੇ ਉੱਤੇ ਅਸੀਂ ਮਤਲਬ ਬਿਲਕੁਲ ਤਿਆਰ ਆ। ਭਾਵੇਂ ਸਾਨੂੰ ਦਿੱਲੀ ਮੋਰਚਾ ਅੱਗੇ ਵਾਂਗੂ ਦੋ ਹਜ਼ਾਰ ਇੱਕੀ ਵਾਂਗੂ ਲਾਉਣਾ ਪਵੇ, ਵੀਹ ਵਾਂਗੂ, ਫਿਰ ਮੋਰਚਾ ਲਾਵਾਂਗੇ। ਕਿਸਾਨ ਸਾਡੇ ਕਿਸਾਨ ਵੱਡੇ ਕਿਸਾਨ ਆਗੂ ਕਹਿੰਦੇ ਨੇ ਵੀ ਅਸੀਂ ਕਿਸੇ ਵੀ ਬੰਦਰਗਾਹ ਤੇ ਕਿਸੇ ਵੀ ਕੀਮਤ ਤੇ ਅਮਰੀਕਾ ਦਾ ਸਮਾਨ ਜਿਹੜਾ ਨਹੀਂ ਆਉਣ ਦੇ ਆਉਣ ਦੇਵਾਂਗੇ, ਉਤਰਨ ਦੇਵਾਂਗੇ।
ਮੇਰਾ ਨਾਮ ਪੁਸ਼ਪਿੰਦਰ ਸਿੰਘ ਪ੍ਰਧਾਨ, ਮੈਂ ਜਮਹੂਰੀ ਕਿਸਾਨ ਸਭਾ ਦਾ।
ਅੱਜ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ ਕੀ ਹੈ ਜੀ?
ਇਹਦੇ ਵਿੱਚ ਇਹ ਆ ਵੀ ਕਿਸਾਨੀ ਜਿਹੜੀ ਉਹ ਤਬਾਹ ਹੋ ਜਾਣੀ ਆ ਤੇ ਜ਼ਿਮੀਂਦਾਰ ਦੁੱਧ ਜਿਹੜਾ ਉਹ ਤਬਾਹ ਹੋ ਜਾਣਾ ਤੇ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਛੋਟਾ ਜ਼ਿਮੀਂਦਾਰ ਤਾਂ ਅੱਗੇ ਮਰਿਆ, ਅੱਗੇ ਉਹਦੇ ਪੱਲੇ ਕੱਖ ਨਹੀਂ ਹੈਗਾ, ਅੱਗੇ ਕਰਜ਼ੇ ਚੜੇ ਪਏ ਲੋਕਾਂ ਦੇ ਸਾਰੇ ਸਿਰ ਕਿਸਾਨਾਂ ਦੇ। ਕੋਈ ਕਿਸਾਨ ਬਾਂਹ ਖੜੀ ਕਰਕੇ ਆਖੇ ਮੇਰੇ ਸਿਰ ਕਰਜ਼ਾ ਨਹੀਂ ਹੈਗਾ, ਸਾਰੇ ਹੀ ਕਰਜ਼ੇ ਕਿਸਾਨਾਂ ਦੇ ਸਿਰ ਚੜੇ ਆ। ਕਿਸਾਨ ਕੀ ਕਰਨਗੇ? ਬਿਲਕੁਲ ਖਤਮ ਹੋ ਜਾਣਗੇ। ਅੱਗੇ ਖਤਮ ਹੋਏ ਆ, ਬਿਲਕੁਲ ਖਤਮ ਹੋ ਜਾਣਗੇ। ਦੁੱਧ ਬਾਹਰੋਂ ਆਊਗਾ, ਦੁੱਧ ਆਪਣੀ ਮਰਜ਼ੀ ਨਾਲ ਵੇਚਣਗੇ, ਜੋ ਮਰਜ਼ੀ ਕਰਨਗੇ, ਤੇ ਫਸਲ ਬਾਹਰੋਂ ਆਊਗੀ।
ਫਸਲ ਬਾਹਰੋਂ ਆਊ,
ਕਿਸਾਨ ਤੇ ਅੱਗੇ ਮਰਿਆ, ਕਿਸਾਨ ਦਾ ਤਾਂ ਅੱਗੇ ਰੇਟ ਹੈ ਨਹੀਂ ਗਾ।
ਜ਼ਿਮੀਂਦਾਰ ਕਿਸਾਨ, ਦੁਕਾਨਦਾਰ ਜ਼ਿਮੀਂਦਾਰ।
ਜ਼ਿਮੀਂਦਾਰ ਸਵਾਮੀਨਾਥ ਦੀ ਰਿਪੋਰਟ ਨਹੀਂ ਦਿੰਦੇ। ਸਵਾਮੀਨਾਥ ਦੀ ਰਿਪੋਰਟ ਦੇਣ ਕਿ ਇੱਕ ਕਿਸਾਨ ਖੁਸ਼ਹਾਲ ਹੋਏ ਤੇ ਕਿਸਾਨ ਨੂੰ ਇਹ ਦੇਸ਼ ਜਿਹੜਾ ਇਹ ਆਪਣਾ ਹਿੰਦੁਸਤਾਨ ਹੀ ਇਹ ਮਾਰੂ ਆ ਕਿਸਾਨਾਂ ਨੂੰ। ਤੇ ਕਿਸਾਨ ਤੇ ਅੱਗੇ ਮਰਿਆ, ਕਿਸਾਨ ਕੀ ਕਰ ਸਕਦਾ? ਕਿਸਾਨ ਤੇ ਦੇ ਪੱਲੇ ਕੱਖ ਨਹੀਂ।
ਹੁਣ ਕੀ ਅਪੀਲ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਅਪੀਲ ਕਰਨੀ ਚਾਹੀਏ, ਅਸੀਂ ਆਨੇ ਵੀ ਜਿਹੜੇ ਅਮਰੀਕਾ ਨਾਲ ਸਮਝੌਤਾ ਵਾ ਉਹ ਰੱਦ ਹੋਣਾ ਚਾਹੀਦਾ।
ਇਹ ਸਮਝੌਤਾ ਰੱਦ ਰੱਦ ਕਰੋ।
ਇਹ ਮੋਦੀ ਨੂੰ ਆਪ ਹੀ ਦੇਖਣਾ ਚਾਹੀਦਾ ਵੀ ਇਹ ਤੈਨੂੰ ਬਣਾ ਕੇ ਲੋਕਾਂ ਨੇ ਘਲਾਇਆ ਵਾ ਤੇ ਤੈਨੂੰ ਜੇ ਤੂੰ ਨਾ ਇੱਦਾਂ ਕਰੇਗਾ ਕਿਸਾਨਾਂ ਦੇ ਨਾਲ ਤੇ ਤੇਰੀ ਆਉਣ ਵਾਲੇ ਸਮੇਂ ਫੱਟੀ ਪੋਚੀ ਜਾਊਗੀ।